ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਦਿਖਾਉਣ ਜਾ ਰਿਹਾ ਮੈਂ, ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ, ਆਪਣੇ ਬੱਚਿਆਂ ਦਾ, ਖੁਦ ਆਪਣਾ, ਮੈਂ ਕਹਿਣਾ ਵੀ ਪੂਰੇ ਪੰਜਾਬ ਦੇ ਲੋਕਾਂ ਨੂੰ ਸੁਣਨਾ ਜ਼ਰੂਰੀ ਹੈ। ਇੱਕ ਨਵੀਂ ਮੁਹਿੰਮ ਜਿਹੜੀ ਸਿਰਜ ਲਈ ਹੈ ਪ੍ਰਵਾਸੀਆਂ ਨੇ। ਤੁਹਾਨੂੰ ਪਤਾ ਹੈ ਵੀ ਰੇਹੜੀਆਂ ਦੇ ਉੱਤੇ ਕੌਣ ਕੰਮ ਕਰਦਾ ਹੈ, ਤਾਂ ਬੜੀ ਚੰਗੀ ਤਰ੍ਹਾਂ ਸਾਡੇ ਲੋਕ ਜਾਂਦੇ ਆ, ਖਾਂਦੇ ਆ। ਫਾਸਟ ਫੂਡ ਜਿਹੜਾ ਵੱਡੇ ਪੱਧਰ ਤੇ ਸਾਡੇ ਲੋਕ ਖਾਂਦੇ ਨੇ, ਸੇਠ ਲੋਕ ਵੀ ਬੜਾ ਖਾਂਦੇ ਨੇ, ਸਾਡੇ ਆਮ ਲੋਕ ਵੀ ਬੜਾ ਖਾਂਦੇ ਨੇ। ਪਰ ਹੁਣ ਜਿਹੜੀ ਇੱਕ ਡਰਾ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਜਿਹਦੇ ਨਾਲ ਤੁਸੀਂ ਨਾ ਹੀ ਤਾਂ ਕਦੇ ਗੋਲ ਗੱਪੇ ਖਾਣੇ ਆ ਤੇ ਨਾ ਕਦੇ ਸਮੋਸੇ ਖਾਣੇ ਆ, ਨਾ ਬਰਗਰ ਕੁਲਚੇ ਖਾਣੇ ਆ। ਕਿਉਂ? ਕਿਉਂਕਿ ਇਹ ਮੌਤ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਜਿਹਦੇ ਨਾਲ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਮੈਸੇਜ ਜਾਣਾ ਹੈ। ਇਹ ਬੰਦੇ ਨੂੰ ਲਾਈਵ ਫੜਿਆ ਗਿਆ ਪੁਲਿਸ ਨੇ, ਕਿਉਂਕਿ ਇਹ ਬੰਦਾ ਗੋਲ ਗੱਪਿਆਂ ਦੇ ਵਿੱਚ ਦੀ ਮੌਤ ਬਣ ਰਿਹਾ ਸੀ। ਤੁਹਾਨੂੰ ਵੀ ਪਤਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਕੀ ਹਾਲਾਤ ਨੇ, ਬੜੀ ਚੰਗੀ ਤਰ੍ਹਾਂ ਸਾਡਾ ਪੰਜਾਬ ਇਹਦੇ ਤੋਂ ਵਾਕਿਫ ਹੈ। ਤਾਂ ਪਰ ਅੱਜ ਜਿਹੜੀ ਖਬਰ ਹੈ, ਉਹ ਤੁਹਾਡੇ ਦਿਲ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਅਕਸਰ ਦੇਖਿਆ ਵੀ ਜਿਵੇਂ ਬਾਜ਼ਾਰ ਦੇ ਵਿੱਚ ਜਾਂ ਫਿਰ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਕਿਤੋਂ ਵੀ ਲੰਘਦਾ ਕੋਈ, ਤਾਂ ਗੋਲ ਗੱਪੇ ਤਾਂ ਲਾਜ਼ਮੀ ਖਾਂਦੇ ਆ ਲੋਕ, ਬਰਗਰ ਵੀ ਖਾਂਦੇ ਨੇ, ਸਮੋਸੇ ਵੀ ਖਾਂਦੇ ਆ, ਮੋਮੋਸ ਵੀ ਖਾਂਦੇ ਆ, ਬਹੁਤ ਸਾਰੇ ਇਹੋ ਜਿਹੇ ਮਟੀਰੀਅਲ ਇਹ ਜਿਹੜੇ ਵੇਚਦੇ ਆ। ਉਹਨਾਂ ਦੇ ਉੱਪਰ ਇੱਕ ਛਾਪਾ ਪਿਆ ਪੁਲਿਸ ਦਾ, ਤਾਂ ਉੱਥੇ ਇੱਕ ਪੋਲ ਖੁੱਲ੍ਹੀ ਹੈ। ਸੁਣੋਗੇ ਤਾਂ ਹੈਰਾਨ ਹੋ ਜਾਓਗੇ ਕਿ ਇਹ ਚੀਜ਼ ਸਾਨੂੰ ਪਾ ਕੇ ਦਿੱਤੀ ਜਾਂਦੀ ਹੈ, ਜਿਹਦੇ ਨਾਲ ਕੁਝ ਸਮਾਂ ਪੈਂਦਿਆਂ ਹੀ ਬੰਦਾ ਬਿਮਾਰ ਹੋ ਜਾਂਦਾ ਤੇ ਮੌਤ ਹੋ ਜਾਂਦੀ ਹੈ। ਤਾਂ ਦੇਖੋ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਖਾਧੇ ਜਾਂਦੇ ਇਹ ਨਮਕੀਨ। ਜਿਹੜਾ ਚਾਟ ਭੰਡਾਰ ਖੋਲ੍ਹਿਆ ਇਹਨਾਂ ਨੇ, ਸਾਡੇ ਲੋਕ ਆਦੀ ਕਰ ਦਿੱਤੇ ਨੇ। ਤਾਂ ਹੁਣ ਤੁਸੀਂ ਪਹਿਲਾਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਜਿਹੜਾ ਕਿ ਅਗਲੇ ਵਿਚਾਰ ਨੇ ਇਸੇ ਮੁੱਦੇ ਦੇ ਉੱਪਰ ਤੁਹਾਡੇ ਨਾਲ ਗੱਲ ਕਰਨੀ ਹੈ। ਬੜੀ ਸੁਣਨ ਲਾਇਕ ਖਬਰ ਹੈ, ਕਿਉਂਕਿ ਸਾਡੇ ਲੋਕਾਂ ਦੀ ਜ਼ਿੰਦਗੀ ਦਾ ਮਸਲਾ ਹੈ, ਹਰ ਇੱਕ ਇਨਸਾਨ ਦੇ ਲਈ ਖਤਰਾ ਖੜ੍ਹੀ ਹੋਈ ਹੈ। ਇਹ ਖਬਰ ਪਹਿਲਾਂ ਸੁਣ ਲਓ, ਉਸ ਤੋਂ ਬਾਅਦ ਅਗਲੇ ਵਿਚਾਰ ਕਰਾਂਗੇ ਸਾਂਝੇ। ਸੁਣੋ।
हमेशा के लिए गोलगप्पे से तौबा कर लें। पहले ये रिपोर्ट देखिए।
सावधान, गोलगप्पे में जहर है। बाजारों में बिक रही मौत। ये खाना नहीं, जहर है।
जी हां, अगर आप स्ट्रीट फूड के शौकीन हैं तो ये खबर आपके लिए ही है। झारखंड के गढ़वा से जो तस्वीर सामने आई है, वो आपकी आंखें खोल देगी। इस तस्वीर में दो शख्स आटा गूंथ रहे हैं। बताया जा रहा है कि इसी आटे से गोलगप्पे बनेंगे, जो बाजार सप्लाई होंगे। जैसे ही ये वीडियो सोशल मीडिया पर वायरल हुआ, स्थानीय लोगों का गुस्सा फूट पड़ा। लोगों ने दुकानदारों को घेरकर गोलगप्पे का पानी बनाने की विधि पूछी तो और चौंकाने वाले खुलासे हुए। दुकानदार ने बताया।
ਜਦੋਂ ਲੋਕਾਂ ਨੇ ਇਹਨੂੰ ਫੜਿਆ, ਇਹ ਪ੍ਰਵਾਸੀਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਵੀਡੀਓ ਲੰਬੀ ਹੈ, ਮੈਂ ਤੁਹਾਨੂੰ ਦੱਸਦਾ। ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਅਪੀਲ ਹੈ ਮੇਰੀ, ਜਿਹੜੇ ਦੇ ਨਾਲ ਟਾਇਲਟ ਸਾਫ਼ ਕੀਤੀ ਜਾਂਦੀ ਹੈ, ਉਹੀ ਚੀਜ਼ਾਂ ਨੂੰ ਸਾਰੇ ਉਹ ਕੈਮੀਕਲ, ਪਤਾ ਨਹੀਂ ਹਜ਼ਾਰਾਂ ਕੈਮੀਕਲ ਹੁੰਦੇ ਨੇ ਉਹਦੇ ਵਿੱਚ, ਤਾਂ ਉਹ ਉਹਦੇ ਵਿੱਚ ਪਾਣੀ ਦੇ ਪਾਇਆ ਜਾਂਦਾ, ਪੈਰਾਂ ਨਾਲ ਆਟਾ ਗੁੰਨਿਆ ਜਾਂਦਾ ਗੋਲ ਗੱਪਿਆਂ ਵਾਲਾ। ਤਾਂ ਤੁਸੀਂ ਇਹ ਸਮਝੋ ਵੀ ਜਿਹੜੀ ਟਾਇਲਟ ਸਾਫ਼ ਕਰਨ ਵਾਲੀ ਚੀਜ਼ ਹੈ, ਉਹ ਕੈਮੀਕਲ ਹੈ, ਉਹਦੇ ਵਿੱਚ ਪਾ ਦਿੰਦੇ ਨੇ। ਤੇ ਜਦੋਂ ਉਹ ਪਾਣੀ ਸਾਡੇ ਲੋਕ ਪੀਂਦੇ ਨੇ, ਉਹਦੇ ਨਾਲ ਬਿਮਾਰੀਆਂ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਬਿਮਾਰ ਹੋ ਜਾਂਦਾ ਬੰਦਾ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਮੌਤ ਵੀ ਹੋ ਜਾਂਦੀ ਹੈ। ਇਹ ਪ੍ਰਵਾਸੀਆਂ ਨੇ ਇੱਕ ਨਵੀਂ ਕਹਾਣੀ ਘੜੀ ਹੈ ਕਿ ਲੋਕਾਂ ਨੂੰ ਖਤਮ ਕਿਵੇਂ ਕਰਨਾ ਹੈ। ਕਿਉਂ ਸਾਰਿਆਂ ਨੂੰ ਪਤਾ, ਵੱਡੇ ਪੱਧਰ ਦੇ ਉੱਤੇ ਲੋਕ ਸਾਡੇ ਇਹਨਾਂ ਚੀਜ਼ਾਂ ਨੂੰ ਖਾਂਦੇ ਆ। ਤੇ ਫਿਰ ਇਹ ਐ ਸਮਝੋ, ਪ੍ਰਵਾਸੀਆਂ ਦੀ ਮੁੱਠੀ ਦੇ ਵਿੱਚ ਤੁਹਾਡੀ ਜਾਨ ਹੈ, ਕਿਉਂਕਿ ਪਾਣੀ ਦੇ ਵਿੱਚ ਜਿਹੜਾ ਕੈਮੀਕਲ ਟਾਇਲਟ ਸਾਫ਼ ਕਰਨ ਵਾਲਾ ਉਹ ਨੀਲ ਜਿਹਾ ਹੁੰਦਾ, ਉਹ ਪਾਇਆ ਜਾਂਦਾ। ਤਾਂ ਹੁਣ ਤੁਸੀਂ ਦੱਸੋ, ਖਾ ਪੀ ਕੇ ਇਹੋ ਜਿਹੀਆਂ ਚੀਜ਼ਾਂ ਕਿੱਥੇ ਜਾਓਗੇ? ਸੋ ਇਸ ਕਰਕੇ ਸਾਰਿਆਂ ਨੂੰ, ਪੰਜਾਬ ਦੇ ਸਾਡੇ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਆਪਣੇ ਬੰਨੀਓ, ਮੇਰਾ ਹੱਕ ਆ ਸਾਡੇ ਪੰਜਾਬ ਦੇ ਲੋਕਾਂ ਨੂੰ ਜਾਗਰਿਤ ਕਰਨਾ ਹਰ ਇਸ ਖਬਰ ਤੋਂ, ਕਿਉਂਕਿ ਠੀਕ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ, ਹਿੰਦੀ ਦੇ ਵਿੱਚ ਆ, ਪਰ ਮੇਰਾ ਫਰਜ਼ ਇਹ ਹੈ ਵੀ ਸਾਡੇ ਵਾਲਿਆਂ ਨੂੰ ਮੈਂ ਆਪਣੀ ਜਿਹੜੀ ਡਿਬੇਟ ਹੁੰਦੀ ਹੈ, ਮੈਂ ਹਰ ਡਿਬੇਟ ਪਹੁੰਚਾਉਣਾ, ਤਾਂ ਕਰਕੇ ਵੀ ਸਾਡੇ ਪੰਜਾਬ ਦੇ ਨਾਲ ਸਾਡਾ ਪੰਜਾਬ ਦੇ ਮੁੱਦਿਆਂ ਤੇ ਹੀ ਕੰਮ ਹੈ। ਸਾਨੂੰ ਹਮਦਰਦੀ ਹੈ ਸਾਡੇ ਲੋਕਾਂ ਦੇ ਨਾਲ, ਕਿਉਂਕਿ ਪੰਜਾਬ ਤਾਂ ਸਾਡਾ ਪਹਿਲਾਂ ਹੀ ਬਹੁਤ ਸਾਰਾ ਇਹਨਾਂ ਸਰਕਾਰਾਂ ਨੇ ਖਾ ਲਿਆ, ਨਸ਼ੇ ਚਲਾਤੇ, ਹੋਰ ਬਹੁਤ ਸਾਰੀਆਂ ਬੇਰੁਜ਼ਗਾਰੀਆਂ ਨੇ ਯਾਰ, ਪ੍ਰਵਾਸ ਦੱਬੀ ਜਾਂਦਾ ਪੰਜਾਬ ਨੂੰ। ਇਸ ਕਰਕੇ ਮੈਂ ਸੋਚਿਆ ਵੀ ਇਹ ਖਬਰ ਦੇਣੀ ਜ਼ਰੂਰੀ ਹੈ। ਗੋਲ ਗੱਪਿਆਂ ਦੇ ਵਿੱਚ, ਸਮੋਸਿਆਂ ਦੇ ਵਿੱਚ ਇਹ ਸਾਰੇ ਗੰਦੇ ਮਟੀਰੀਅਲ ਨਾਲ ਬਣਾਏ ਜਾਂਦੇ ਆ, ਉਸ ਤੋਂ ਬਾਅਦ ਤੁਹਾਨੂੰ ਪਰੋਸਿਆ ਜਾਂਦਾ। ਇਹਦੀ ਜਿਹੜੀ ਪਿਛਲੀ ਪ੍ਰਕਿਰਿਆ ਦੱਸੀ ਹੈ ਨਾ ਜਦੋਂ ਉਹਨੇ ਪਾਣੀ ਬਣਾਉਣ ਦੀ, ਤਾਂ ਮੈਂ ਕਹਿੰਦਾ ਵੀ ਲੋਕਾਂ ਦੇ ਹੋਸ਼ ਉਡਾ ਦਿੱਤੇ।
ਕਿ ਜਿਹੜਾ ਕਹਿੰਦਾ ਟਾਇਲਟ ਸਾਫ਼ ਕਰਨ ਵਾਲਾ ਹੁੰਦਾ ਉਹ ਕੈਮੀਕਲ ਜਾਂ ਕਹਿੰਦਾ ਵੀ ਇਹ ਟੇਸਟ ਵਧੀਆ ਬਣਾਉਣ ਦੇ ਲਈ ਅਸੀਂ ਪਾਉਂਦੇ ਇਹਦੇ ਵਿੱਚ। ਇਹ ਕਬੂਲ ਕੀਤਾ ਉਹਨੇ ਤੇ ਉਹਨਾਂ ਨੂੰ ਅਰੈਸਟ ਕਰਕੇ ਪੁਲਿਸ ਲੈ ਵੀ ਗਈ ਆ। ਇਹ ਸਾਰੇ ਪ੍ਰਵਾਸੀ ਲੋਕ ਨੇ। ਜੇ ਜਾਣਾ ਹੀ ਹੈ ਕਿਤੇ ਆਪਣੇ ਪੰਜਾਬੀ ਭਰਾ ਕੋਲ ਜਾਓ, ਪ੍ਰਵਾਸੀਆਂ ਕੋਲੇ ਜਾ ਕੇ ਰੇਹੜੀਆਂ ਤੇ ਨਾ ਖੜੋ, ਇਹ ਮੌਤ ਵੰਡ ਰਹੇ ਨੇ। ਤਾਂ ਠੀਕ ਆ ਪੰਜਾਬੀਓ, ਤੁਹਾਡਾ ਫਰਜ਼ ਸਮਝ ਕੇ ਆਪਣਾ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਮੇਰਾ ਵੀਰ ਸ਼ੇਅਰ ਕਰ ਦੇਣਾ, ਤਾਂ ਕਿ ਆਪਣੇ ਲੋਕਾਂ ਦੇ ਨਾਲ ਇਹ ਖਿਲਵਾੜ ਨਾ ਹੋ ਸਕੇ। ਜਾਨ ਮੁੱਠੀ ਦੇ ਵਿੱਚ ਹੀ ਹੁੰਦੀ ਹੈ। ਜਦੋਂ ਇੱਕ ਇੰਨੇ ਸਾਰੇ ਲੋਕ ਉਹਨਾਂ ਦੀਆਂ ਰੇਹੜੀਆਂ ਦੇ ਉੱਤੇ ਜਾ ਜਾ ਖਾਂਦੇ ਨੇ, ਤਾਂ ਫਿਰ ਤੁਸੀਂ ਹੁਣ ਸਮਝ ਲਓ ਵੀ ਉਹਨਾਂ ਨਾਲ ਆਪਣਾ ਸਿਲਸਿਲਾ ਹੈ ਕੀ ਹੈ। ਪੰਜਾਬ ਦੇ ਵਿੱਚ ਹਰ ਪਾਸੇ ਭਈਆਂ ਦਾ ਦਬਦਬਾ ਹੋ ਰਿਹਾ, ਬੱਚੇ ਮਾਰੇ ਜਾ ਰਹੇ, ਕਿਤੇ ਨਿਹੰਗ ਸਿੰਘ ਦੀ ਮੌਤ ਹੋ ਜਾਂਦੀ, ਕਦੇ ਕੁਛ ਹੋ ਜਾਂਦਾ। ਤਾਂ ਹੁਣ ਤੁਸੀਂ ਦੇਖੋ ਵੀ ਉਹ ਆਪਣੇ ਨਾਲ ਕੁਝ ਚੰਗਾ ਥੋੜੀ ਕਰਨਗੇ। ਤਾਂ ਇਸੇ ਕਰਕੇ ਮੇਰੀ ਅਪੀਲ ਆ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਕਰਨਾ, ਤਾਂ ਕਿ ਹਰ ਭੈਣ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ, ਉਹਨਾਂ ਨੂੰ ਮੈਸੇਜ ਲੱਗ ਸਕੇ। ਤਾਂ ਠੀਕ ਆ ਪੰਜਾਬੀ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।